ਆ ਜਿਹੜਾ ਸੁਖਵੀਰ ਬਾਦਲ ਦਾ ਟੱਬਰ ਹੈ ਨਾ ਬਾਦਲਕੇ ਵਾਲੇ ਇਹ ਨਾ ਇਹਨਾਂ ਨੇ ਹਮੇਸ਼ਾ ਧਰਮ ਨੂੰ ਵਰਤਿਆ ਧਰਮ ਨੂੰ ਉਦੋਂ ਵਰਤਦੇ ਆ ਜਦੋਂ ਸੰਕਟ ਚ ਹੋਣ ਜਦੋਂ ਹਾਰ ਜਾਣ ਉਦੋਂ ਧਰਮ ਨੂੰ ਲੈ ਲੈਂਦੇ ਆ ਇਹ ਨਾ ਇੱਕੋ ਛਿਪਕਲੀ ਨਹੀਂ ਹੁੰਦੀ ਕੋਣਕੇਲੀ ਸਾਰੀ ਰਾਤ ਉਹ ਆਪਣੇ ਕਮਰੇ ਚ ਸਾਰੀ ਰਾਤ ਕੀੜੇ ਮਕੋੜੇ ਮੱਛਰ ਖਾਈ ਜਾਂਦੀ ਰਹਿੰਦੀ ਐ ਦਿਨ ਚੜ੍ਹਨ ਸਰ ਗੁਰੂ ਸਾਹਿਬ ਦੀ ਫੋਟੋ ਦੇ ਹਲੇ ਲੁਕ ਜਾਂਦੀ ਐ ਇਹ ਬਾਦਲ ਕੇ ਉਹ ਛਿਪਕਲੀ ਨੇ ਜਦੋਂ ਥੋੜਾ ਜਿਹਾ ਚਾਨਣ ਹੋਵੇ ਓਲੇ ਲੁਕ ਜਾਂਦੇ ਨੇ ਗੁਰੂ ਸਾਹਿਬ ਦੇ ਓਟ ਲੈ ਲੈਂਦੇ ਨੇ ਲੋਕ ਮੱਥਾ ਟੇਕੀ ਜਾਂਦੇ ਰਹਿੰਦੇ ਇਹਨਾਂ ਨੂੰ ਹੁਣ ਦੱਸ ਦਿਓ ਕਿ ਦੋ ਕਚੈਰੀਆਂ ਹੁੰਦੀਆਂ ਇੱਕ ਇੱਥੇ ਵਾਲੀ ਇੱਕ ਜਿਹੜੀ ਲੋਕਾਂ ਚ ਲੱਗਦੀ ਐ ਸੋ ਇੱਥੇ ਵਾਲੀ ਕਚੈਰੀ ਚ ਤਾਂ ਗਵਾਹ ਵੀ ਮੁਕਰਾ ਲੋਂਗੇ ਵਕੀਲ ਮਹਿੰਗੇ ਕਰ ਲੋਂਗੇ ਸੌ ਹੀਲੇ ਪਸੀਲੇ ਕਰ ਲੋਂਗੇ ਪਰ ਜਿਹੜੀ ਲੋਕਾਂ ਦੇ ਦਿਲਾਂ ਚ ਲੱਗਦੀ ਐ ਕਚੈਰੀ ਉੱਥੇ ਆਮਲਾਂ ਦੇ ਹੁੰਦੇ ਨੇ ਨਵੇੜੇ ਕਿਸੇ ਨਹੀਂ ਤੇਰੀ ਜਾਤ ਪੁੱਛਣੀ ਜੋਇਨਾ ਨੇ ਜੁੜੀ ਬਾਣੀ ਰੋਲੀਆ ਗੁਰੂਆਂ ਦੀ ਜਿਹੜੀ ਇਹਦੇ ਇਸੇ ਦੀ ਫਲ ਭੁਗਤ ਰਹੇ ਆ ਇੱਕ ਮੈਨੂੰ ਬਜ਼ੁਰਗ ਮਿਲਿਆ ਮੈਨੂੰ ਕਹਿੰਦਾ ਪੁੱਤ ਮੈਂ ਪੱਕਾ ਕਾਲੀ ਆ ਹੁਣ ਤਾਂ ਮੇਰੇ ਗੋਡੇ ਚੱਲਦੇ ਨਹੀਂਗੇ ਤੂੰ ਤਾਂ ਜਾਂਦਾ ਰਹਿਣਾ ਤੇ ਮੈਨੂੰ ਮੇਰੇ ਪੋਤੇ ਦਿਖਾਉਂਦੇ ਰਹਿੰਦੇ ਆ ਤੂੰ ਉਹ YouTube ਜੀ ਤੇ ਬੋਲਦਾ ਹੁੰਨਾ ਮੈਨੂੰ ਦਿਖਾਉਂਦੇ ਰਹਿੰਦੇ ਉਹ YouTube ਕਹਿੰਦਾ ਹੁੰਣਾ ਨਾ ਤੇ ਕਹਿੰਦਾ ਪੁੱਤ ਇੱਕ ਗੱਲ ਕਹਿ ਦੀ ਕਿ ਕਾਲੀ ਆ ਬਾਬੇ ਨਾਨਕ ਦੀ ਤੱਕੜੀ ਸਮਝ ਕੇ ਤੱਕੜੀ ਨੂੰ ਵੋਟਾਂ ਪਾਈ ਗਏ ਕਹਿੰਦਾ ਪਰਾਇਤ ਕੀ ਨਹੀਂ ਪਾਉਂਦੇ ਮੈਂ ਕਿਉਂ ਬਾਬਾ ਜੀ ਕਹਿੰਦਾ ਫਿਰ ਉਸੇ ਬਾਬੇ ਨਾਨਕ ਦੀ ਬਾਣੀ ਰੋਲਦੀ ਇਹਨਾਂ ਨੇ ਕਹਿੰਦਾ ਕਹਿ ਦੀ ਪੁੱਤ ਮੇਰੇ ਵੱਲੋਂ ਕਹਿੰਦਾ ਕਾਲੀਦਲ ਨੂੰ ਵੋਟ ਪਾਉਣ ਦਾ ਮਤਲਬ ਹੈ ਦੁਬਾਰਾ ਫੇਰ ਬੇਅਦਬੀ ਕਰਨੀ ਮਤਲਬ ਜੇ ਤੁਸੀਂ ਬੇਅਦਬੀ ਕਰਨ ਦੇ ਹੱਕ ਵਾਲਾ ਬਟਨ ਦਬ ਰਹੇ ਹੋ ਫਿਰ ਤੁਸੀਂ ਵੀ ਹਿੱਸੇਦਾਰੀਆਂ ਵਿੱਚ ਫਿਰ ਸੋ ਇਸ ਕਰਕੇ ਇਹਨਾਂ ਨੂੰ ਸਬਕ ਸਿਖਾਓ ਇਹਨਾਂ ਦੀ ਅਕਲ ਟਿਕਾਣੇ ਆਵੇ ਇਹ ਆਪਣੇ ਆਪ ਨੂੰ ਰੱਬ ਸਮਝਣ ਲੱਗੇ ਸੀ ਇਹ ਜਥੇਦਾਰਾਂ ਨੂੰ ਬੁਲਾ ਕੇ ਆਪਦੇ ਘਰੇ ਫਤਵੇ ਜਾਰੀ ਕਰਨ ਲੱਗੇ ਸੀ ਤੋ ਇਹਨਾਂ ਤੋਂ ਤਾਂ ਮੈਨੂੰ ਪਤਾ ਹੈ ਤੁਸੀਂ ਪਹਿਲੀ ਦੁਖੀਓ ਇੱਕ ਤਾਂ ਹੁੰਦਿਆ ਵਿਰੋਧ ਇੱਕ ਹੁੰਦੀ ਹੈ ਨਫ਼ਰਤ ਤੁਸੀਂ ਨਫ਼ਰਤ ਕਰਦੇ ਹੋ ਇਹਨਾਂ ਨੂੰ ਉਹ ਦੂਜੇ ਕਾਂਗਰਸ ਵਾਲੇ ਨਾਲੋਂ ਆਪਸ ਚ ਲੜੀ ਜਾਂਦੇ ਨੇ ਇੱਕ ਟਿਕਟ ਮਿਲਦੀ ਹੈ 15 ਦਿਨ ਤਾਂ ਮਨਾਉਣ ਨੂੰ ਲੱਗਦੇ ਆ ਉਹਨਾਂ ਨੂੰ ਵੀ ਯਾਰ ਆ ਜਾਓ ਮੇਰੇ ਨਾਲ ਚੱਲ ਪੋ ਫਿਰ ਅੱਛਾ ਤੁਸੀਂ ਦੇਖਿਓ ਆਮ ਆਦੀ ਪਾਰਟੀ ਹਮੇਸ਼ਾ ਦਿਨੇ ਚ ਕਰਦੀ ਹੈ ਸੂਚੀ ਜਾਰੀ ਆਪਣਾ 13 ਦੇ 13 ਕਰ ਰੱਖੇ ਨੇ ਵੀ ਪਹਿਲਾਂ 8 ਦੀ ਕੀਤੀ ਦਿਨੇ ਜਾਰੀ ਕੀਤੀ ਸੂਚੀ ਟੀਵੀ ਤੇ ਵੀ ਆਉਂਦਾ ਤੁਸੀਂ ਵੀ ਦੇਖ ਲੈਨੇ ਹੋ ਕਾਂਗਰਸ ਦੀ ਸੂਚੀ ਨਾ ਤੁਸੀਂ ਦੇਖੋ ਰਾਤ ਦੇ 1:30 ਬੇਚਾਰੀ ਕਰਦੇ ਆ ਵੀ ਚਲ ਇੱਕ ਰਾਤ ਤਾਂ ਲੰਘ ਜੇ ਬਿਨਾ ਲੜੇ ਵੀ ਚਲ ਇੱਕ ਵਾਰ ਸੂਏ ਨੂੰ ਦੇਖਾਂਗੇ ਚਾ ਰਾਤ ਨੂੰ ਤਾਂ ਨਹੀਂ ਲੜਨਗੇ ਆ ਹਾਲਤ ਉਹਨਾਂ ਦੀ ਹੈ ਹਾਲਤ ਕੀ ਪਈ ਹੋਈ ਪਈ ਹੈ ਦੋਨਾਂ ਪਾਰਟੀਆਂ ਦੀ ਹਜੇ ਤੱਕ ਉਮੀਦਵਾਰ ਨਹੀਂ ਡਿਕਲੇਅਰ ਕੀਤੇ ਕਾਰਨ ਕੋਈ ਤਿਆਰੀ ਨਹੀਂ ਹੈਗਾ ਮੇਰਾ ਦੋਸਤ ਇੱਕ ਲੁਧਿਆਣੇ ਕੋਲੇ ਪਿੰਡ ਆ ਉਹ ਕਹਿੰਦਾ ਸਾਡੇ ਪਿੰਡ ਦਾ ਕਿ ਜਥੇਦਾਰ ਆ ਕਹਿੰਦਾ ਕਾਲੀ ਦਲ ਚ ਹੈ ਦੇਖ ਲੈ ਟਿਕਟ ਕਰਕੇ ਹਰ ਰੋਜ਼ ਤੜਕੀ 5 ਵਜੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਾਉਂਦਾ ਮੈਂ ਕਿਹਾ ਵੀ ਟਿਕਟ ਲੈਣ ਵਾਸਤੇ ਕਹਿੰਦਾ ਨਾ ਇਸ ਕਰਕੇ ਅਰਦਾਸ ਕਰਾਉਂਦਾ ਵੀ ਕਿਤੇ ਮੈਨੂੰ ਟਿਕਟ ਨਾ ਮਿਲ ਜੇ ਅਕਾਲੀ ਦਲ ਦੀ ਕਿ ਮੈਂ ਮੈਂ ਕਿਹੜੇ ਕਿਹੜੇ ਮੂੰਹ ਨਾਲ ਜਾਊਂਗਾ ਫਿਰ ਲੋਕਾਂ ਕੋਲੇ ਕਾਂਗਰਸ ਵਾਲਾਂ ਦੇ ਹਾਲ ਹੈ ਕਾਂਗਰਸ ਦੇ ਲੀਡਰਾਂ ਨੇ ਆਪਣੇ ਘਰਾਂ ਦੇ ਦਰਵਾਜ਼ੇ ਬੰਦ ਕਰ ਰੱਖੇ ਨੇ ਜਿਹੜੀ ਥੱਲੇ ਬੇੜਲ ਜੀ ਹੁੰਦੀ ਹੈ ਉੱਥੇ ਵੀ ਕੱਪੜਾ ਲਾ ਰੱਖਿਆ ਕਿਤੇ ਕਾਂਗਰਸ ਵਾਲੇ ਥੱਲੂ ਦੀ ਨਾ ਟਿਕਟ ਸਿੱਟ ਸਿੱਟ ਜਾਣ ਸਾਡੇ ਘਰੇ ਕਾਂਗਰਸ ਦਾ ਵੀ ਇਹ ਹਾਲ ਹੋਇਆ ਪਿਆ ਯਕੀਨ ਹੈ ਕੀਤਾ ਮੈਂ ਕੀਤਾ ਕਰਤੂਤਾ ਨੇ ਕੀਤਾ ਨ ਨਹੀਂ ਕਰਤੂਤਾ ਨੇ ਇਹਨਾਂ ਨੇ ਕਰਤੂਤਾ ਨੇ ਕੀਤਾ ਸੋ ਦੇਸ਼ ਦੇ ਵਿੱਚ ਅੱਜ ਲੋੜ ਹੈ ਪੰਜਾਬ ਨੂੰ ਲੀਡ ਕਰਨ ਦੀ ਲੋੜ ਪੈ ਗਈ ਪੰਜਾਬ ਨੇ ਹਮੇਸ਼ਾ ਲੀਡ ਕੀਤਾ ਹੁਣ ਵੀ ਪੰਜਾਬ ਲੀਡ ਕਰੂਗਾ ਅੱਜ ਦੇਸ਼ ਦੇ ਵਿੱਚ ਲੋੜ ਪੈ ਗਈ ਪੰਜਾਬ ਦੇ ਲੋਕਾਂ ਦੇ ਫਤਵੇ ਦੀ ਜੋ ਪੰਜਾਬ ਦੇ ਲੋਕ ਫਤਵਾ ਦੇਣਗੇ ਦੇਸ਼ ਉਧਰ ਨੂੰ ਜਾਊਗਾ ਪਹਿਲਾਂ ਪਹਿਲਾਂ ਆਜ਼ਾਦੀ ਵੇਲੇ ਵੀ ਐਂ ਹੋਇਆ ਪਹਿਲਾਂ ਸਾਰੀਆਂ ਲਹਿਰਾਂ ਵੇਲੇ ਐਂ ਹੋਇਆ ਕਿ ਦੇਸ਼ ਨੇ ਲੀਡ ਕੀਤਾ ਹੈ ਜਦੋਂ ਦੇਸ਼ ਨੂੰ ਲੀਡ ਕਰਨ ਦੀ ਲੋੜ ਪੈ ਜੇ ਉਦੋਂ ਪੰਜਾਬ ਨੇ ਲੀਡ ਕੀਤਾ ਵੀਰੋ ਪੱਤਰਕਾਰਾਂ ਨੇ ਮੈਨੂੰ ਪੁੱਛਿਆ ਦਿੱਲੀ ਮੈਂ ਕਿਸੇ ਚੈਨਲ ਤੇ ਸੀ ਟੀਵੀ ਚੈਨਲ ਤੇ ਕਿਤੇ ਇਹਨ ਭ੍ਰਿਸ਼ਟਾਚਾਰੀਆਂ ਦੀ وجہ سے ਕਿਤਨਾ ਨੁਕਸਾਨ ਹੋ ਗਿਆ ਹੋਗਾ ਦੇਸ਼ ਦਾ ਇਹਨ ਭ੍ਰਿਸ਼ਟਾਚਾਰੀਆਂ ਦੀ وجہ سے 70 ਸਾਲ 75 ਸਾਲ ਵਿੱਚ ਕਿਤਨਾ ਨੁਕਸਾਨ ਹੋ ਗਿਆ ਹੋਗਾ ਦੇਸ਼ ਦਾ ਮੈਂ ਕਹਿੰਦਾ ਇਹ ਤਾਂ ਉਹ ਗੱਲ ਹੋ ਗਈ ਸਾਡੇ ਪਿੰਡ ਕਸਤੂਰੀ ਲਾਲ ਲਾਲਾ ਜੀ ਦੀ ਦੁਕਾਨ ਹੈ ਉਹਦੀ ਦੁਕਾਨ 'ਚ ਜਨਵਰੀ ਦਾ ਮਹੀਨਾ ਸੀ ਚੋਰੀ ਹੋ ਗਈ ਕੋਈ ਆਇਆ ਰਾਤ ਨੂੰ ਕੰਦ ਪਾੜ ਕੇ ਗੱਲਾ ਗੱਲਾ ਚੱਕ ਕੇ ਲੈ ਗਿਆ ਸਵੇਰ ਨੂੰ ਆਏ ਤੜਕੇ ਲਾਲਾ ਜੀ ਆਏ ਉਹਨਾਂ ਨੇ ਪੁਲਿਸ ਨੂੰ ਰਿਪੋਰਟ ਦਿੱਤੀ ਚਲੋ ਦੁਕਾਨ ਤਾਂ ਚਲਾਉਣੀ ਹੋਈ ਸੀ ਲੋੜੀ ਵਾਲੇ ਦਿਨ ਸੀ ਰਿਓੜੀਆਂ ਵਾਲੀ ਬੋਰੀਆਂ ਮੋੜ ਕੇ ਕਿਨਾਰੇ 'ਤੇ ਰੱਖਤੀ ਨਾਲ ਗੱੱਚ ਕਾਲੀ ਵੀ ਰੱਖਤੀ ਜਿਹੜੀਆਂ ਸਾਰੀਆਂ ਲੋੜੀ ਵਾਲੇ ਤੇਲਾ ਤਿਲਾਂ ਦੀਆਂ ਪਿੰਨੀ ਵਾਲੇ ਵੀ ਰੱਖਤੀ ਐ ਤੇ ਪਤਾ ਲੱਗਿਆ ਪਿੰਡ 'ਚ ਵੀ ਕਸਤੂਰੀ ਦੀ ਚੋਰੀ ਹੋ ਗਈ ਲੋਕ ਅਫਸੋਸ ਕਰਨ ਆਉਣ ਲੱਗੇ ਜਿਹੜਾ ਆਇਆ ਕਰੇ ਰਿਓੜੀਆਂ ਵਾਲੀ ਬੋਰੀ ਚੋਂ ਇੱਕ ਮੁਠੀ ਭਰ ਕੇ ਦੋ ਕੁ ਰਿਓੜੀਆਂ ਮੂੰਹ ਚ ਪਾ ਕੇ ਗਿਆ ਕਸਤੂਰੀ ਬਹੁ ਮਾੜਾ ਹੋ ਗਿਆ ਯਾਰ ਤੇ ਕਿੰਨਾ ਕ ਨੁਕਸਾਨ ਹੋ ਗਿਆ ਹੋਣਾ ਕਸਤੂਰੀ ਚਲੋ ਦੱਸ ਦਿਆਂਦਾ ਸੀ ਫੇਰ ਆਇਆ ਕਰੇ ਜਿਹੜਾ ਆਇਆ ਕਰੇ ਰਿਓੜੀਆਂ ਚੋਂ ਭਰਿਆ ਕਰੇ ਮੁਠੀ ਬੋਰੀ ਚੋਂ ਕਿੰਨਾ ਕ ਨੁਕਸਾਨ ਹੋ ਗਿਆ ਦੋ ਤਿੰਨ ਕ ਵਜੇ ਸਰਪੰਚ ਵੀ ਆ ਗਿਆ ਪਹਿਲਾਂ ਬਾਹਰ ਗਿਆ ਆਇਆ ਸੀ ਉਹਨੇ ਅਖੀਰ ਕਸਤੂਰੀ ਦੇ ਚੋਰੀ ਹੋ ਗਈ ਚਲ ਮੈਂ ਅਫਸੋਸ ਹੀ ਕਰਿਆ ਮਾਂ ਸਰਪੰਚ ਵੀ ਗਿਆ ਕਸੂਰੀ ਦੁਕਾਨ ਤੇ ਪਰੀ ਮੁੱਠੀ ਰਿਉੜੀਆਂ ਦੀ ਦੋਕ ਮੂੰਹ ਚ ਪਾ ਕੇ ਲਾਲਾ ਜੀ ਨਾਲ ਗੱਦੀ ਤੇ ਬਹਿ ਗਿਆ ਕਹਿੰਦਾ ਕਸਤੂਰੀ ਬਹੁਤ ਮਾੜਾ ਹੋ ਗਿਆ ਯਾਰ ਕਿੰਨਾ ਕ ਨੁਕਸਾਨ ਹੋ ਗਿਆ ਹਣਾ ਕਸਤੂਰੀ ਕਹਿੰਦਾ ਸਰਪੰਚ ਸਾਹਿਬ ਅੱਧਾ ਪਿੰਡ ਦਾ ਪਤਾ ਲੈ ਗਿਆ ਅੱਧਾ ਹਜੇ ਆਉ ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਉੜੀਆਂ ਵਾਲੀ ਪੋਰੀ ਚ ਮੁੱਠੀ ਭਰ ਕੇ ਪੁੱਛ ਲੈਂਦਾ ਕਿੰਨਾ ਕ ਨੁਕਸਾਨ ਹੋ ਗਿਆ ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ ਇਹ ਤਾਂ ਜਦੋਂ ਆਥਣੇ ਜੇ ਸਾਰਾ ਪਿੰਡ ਪਤਾ ਲੈ ਹਟਿਆ ਫਿਰ ਉਦੋਂ ਸਾਹਿਬ ਲਾਵਾਂਗੇ ਜੀ ਉਹ ਮੈਂ ਕਹਾ ਮੈਂ ਕਿਵੇਂ ਦੱਸਾਂ ਕਿ ਭ੍ਰਿਸ਼ਟਾਚਾਰੀਆਂ ਕਰਕੇ ਮੁਲਕ ਦਾ ਕਿੰਨਾ ਨੁਕਸਾਨ ਹੋ ਗਿਆ ਉਹ ਮੈਂ ਕਹਾ ਨੁਕਸਾਨ ਤਾਂ ਆਜੇ ਚੱਲੀ ਜਾਂਦਾ ਹੈ ਇਹਦਾ ਜਦੋਂ ਅਰਵਿੰਦ ਕੇਜਰੀਵਾਲ ਵਰਗਾ ਕੋਈ ਮਖਵਾਲ ਵਰਗਾ ਕੋਈ ਇਮਾਨਦਾਰ ਬੰਦਾ ਪ੍ਰਧਾਨ ਮੰਤਰੀ ਬਣਿਆ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਉਦੋਂ ਹਿਸਾਬ ਲਾਵਾਂਗੇ ਓਏ ਕਿੰਨਾ ਕੁ ਨੁਕਸਾਨ ਹੋ ਗਿਆ ਕਿੰਨਾ ਕੁ ਨੁਕਸਾਨ ਕਰਦਾ ਹੈ